ਲੰਘੇ ਕੱਲ੍ਹ ਜਦੋਂ ਇਹ ਵੀਡੀਓ ਆਉਣੀਆਂ ਸ਼ੁਰੂ ਹੋਈਆਂ ਕਿ Rajvir Jawanda ਦੇ ਲਈ ਸਾਰੀ ਰਾਤ ਅਰਦਾਸਾਂ ਕਰਿਓ, ਉਹਦੀ ਤੰਦਰੁਸਤੀ ਦੇ ਵਾਸਤੇ ਨਾਮ ਸਿਮਰਨ ਕਰਿਓ, ਉਹਦੀ ਤੰਦਰੁਸਤੀ ਦੇ ਵਾਸਤੇ ਅਗਲੇ ਚੌਵੀ ਘੰਟੇ ਬੜੇ ਮਹੱਤਵਪੂਰਨ ਆ। ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਵਸਦੇ ਹੋ, ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਕਰੋ, ਘਰਾਂ ਦੇ ਵਿੱਚ ਬੈਠ ਕੇ ਕਰੋ, ਮੰਦਰਾਂ ਦੇ ਵਿੱਚ ਬੈਠ ਕੇ ਕਰੋ, ਤੁਸੀਂ ਨਾਮ ਸਿਮਰਨ ਕਰੋ ਇਸ ਵੇਲੇ। ਤਾਂ ਜਿਵੇਂ ਪੰਜਾਬ ਦੇ ਬਹੁ ਗਿਣਤੀ ਭੈਣਾਂ ਵੀਰ ਡਰੇ, ਉਵੇਂ ਮੈਂ ਵੀ ਮਹਿਸੂਸਿਆ ਗਿਆ। ਯਕੀਨ ਮੰਨਿਓ, ਡੇਢ ਦੋ ਘੰਟੇ ਮੈਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਮੇਰੇ ਮਨ ਦੇ ਉੱਤੇ ਅਸਰ ਹੀ ਇਹਨਾਂ ਖਬਰਾਂ ਨੇ, ਇਹਨਾਂ ਗੱਲਾਂ ਨੇ ਐਸਾ ਪਾਇਆ, ਮੇਰਾ ਗੱਲ ਕਰਨ ਨੂੰ ਕਿਸੇ ਨਾਲ ਚਿੱਤ ਹੀ ਨਹੀਂ ਕੀਤਾ। ਮੇਰੇ ਮਨ ਦੇ ਵਿੱਚ ਵੱਲੇ ਜੇ ਖਿਆਲ ਆਈ ਜਾਣ, ਮੇਰਾ ਜੀ ਨਹੀਂ ਕੀਤਾ ਕਿਸੇ ਨਾਲ ਬੋਲਾਂ ਵੀ। ਕੋਈ ਖਬਰ ਨਹੀਂ ਪੜ੍ਹੀ ਮੈਂ ਉਸ ਵੇਲੇ ਦੇ ਵਿੱਚ। ਮੈਨੂੰ ਲੱਗਾ ਵੀ ਯਾਰ ਕਿਤੇ ਇਉਂ ਨਾ ਹੋ ਜੇ, ਕਿਤੇ ਆਹ ਗੱਲ ਨਾ ਹੋ ਜੇ। ਪਰ ਫਿਰ ਕੁਝ ਕੁ ਘੰਟਿਆਂ ਬਾਅਦ ਜਦੋਂ ਰੇਸ਼ਮ ਸਿੰਘ ਅਨਮੋਲ ਬਾਈ ਨੇ, ਫਿਰ ਉਸ ਤੋਂ ਬਾਅਦ ਜਸ ਬਾਜਵਾ ਹੋਰਾਂ ਨੇ, ਫਿਰ ਕੰਵਰ ਗਰੇਵਾਲ ਹੋਰਾਂ ਨੇ, ਫਿਰ ਕਈ ਹੋਰ ਕਲਾਕਾਰਾਂ ਨੇ ਇਹ ਗੱਲ ਕਹੀ ਜੀ ਕਿ ਉੱਦਾਂ ਠੀਕ ਆ, ਜਦੋਂ ਪਹਿਲੇ ਦਿਨ ਆਏ ਸੀ ਸਤਾਈ ਤਰੀਕ ਨੂੰ, ਉਹਦੇ ਮੁਕਾਬਲਤਨ ਅੱਜ ਸਥਿਤੀ ਠੀਕ ਆ, ਪਰ ਅਗਲੇ ਚੌਵੀ ਘੰਟੇ ਡਾਕਟਰਾਂ ਨੇ ਕਿਹਾ ਜੀ ਕਿ ਹੋਰ ਅਰਦਾਸਾਂ ਕਰੋ, ਹੋਰ ਮਿਹਨਤ ਦੀ ਲੋੜ ਆ। ਡਾਕਟਰ ਆਪਣੇ ਤੌਰ ਦੇ ਉੱਤੇ ਮਿਹਨਤ ਕਰ ਰਹੇ ਆ ਤੇ ਆਪਾਂ ਸਾਰੇ ਆਪਣੇ ਤੌਰ ਦੇ ਉੱਤੇ ਮਿਹਨਤ ਕਰੀਏ। ਤਾਂ ਮਨ ਨੂੰ ਮਾਮੂਲੀ ਜਿਹੀ ਤਸੱਲੀ ਹੋਈ ਵੀ ਠੀਕ ਆ, ਕੋਈ ਇੰਨੀ ਨਾ ਪੱਕੀ ਗੱਲ, ਕੋਈ ਵੱਡੀ ਪਹਿਲਾਂ ਨਾਲੋਂ ਵੱਡੀ ਤੇ ਕੋਈ ਨਾ ਪੱਕੀ ਗੱਲ ਨਹੀਂ ਸਾਹਮਣੇ ਆਈ। ਹਾਲਾਂਕਿ ਇਹ ਮਸਲਾ ਬਹੁਤ ਵੱਡਾ, Rajvir Jawanda ਦੀ ਜ਼ਿੰਦਗੀ ਬਹੁਤ ਮਹੱਤਵਪੂਰਨ ਆ, ਉਹਦੀ ਚੜ੍ਹਦੀ ਕਲਾ ਬੜੀ ਮਹੱਤਵਪੂਰਨ ਆ, ਪਰ ਮਨ ਤਾਂ ਮਨ ਆ ਨਾ, ਮਨ ਕਦੇ ਡੋਲ ਵੀ ਜਾਂਦਾ, ਮਨ ਕਦੇ ਮਜ਼ਬੂਤ ਵੀ ਹੁੰਦਾ। ਫਿਰ ਕਈ ਉਦਾਹਰਨਾਂ ਜੇਕਰ ਤੁਹਾਨੂੰ ਦਿੱਤੀਆਂ ਜਾਣ ਵੀ ਇੱਕ ਵਾਰੀ ਫਲਾਣਾ ਵੀ ਇਉਂ ਹੋਇਆ ਸੀ, ਫਿਰ ਤੁਸੀਂ ਉਵੇਂ ਕਰੜੇ ਮਹਿਸੂਸ ਕਰਦੇ ਆ। ਜੇ ਤੁਹਾਨੂੰ ਕੋਈ ਇੱਕ ਦੋ ਨਾ ਪੱਕੀ ਗੱਲਾਂ ਆ ਜਾਣ ਕਿ ਫਲਾਣੇ ਨੂੰ ਬ੍ਰੇਨ ਦੀ ਸਮੱਸਿਆ ਇਵੇਂ ਹੋਈ ਸੀ, ਉਹਦੇ ਨਾਲ ਆਹ ਕੁਝ ਵਾਪਰ ਗਿਆ ਸੀ, ਫਿਰ ਤੁਸੀਂ ਉਵੇਂ ਫਿਸ ਵੀ ਜਾਂਦੇ ਆ। ਮਨ ਅਸਲ ਦੇ ਵਿੱਚ ਮਨੁੱਖ ਦਾ ਥਾਲੀ ਦੇ ਵਿੱਚ ਪਏ ਪਾਣੀ ਵਰਗਾ ਹੁੰਦਾ। ਪਰ ਇੱਕ ਗੱਲ ਜ਼ਰੂਰ ਆ, ਮੈਂ ਹੋ ਸਕਦਾ ਭਾਵੇਂ ਪੰਜਾਹ ਸਾਲ ਹੋਰ ਜਿਉਵਾਂ, ਹੋ ਸਕਦਾ ਪੰਜ ਸਾਲ ਜਿਉਵਾਂ, ਹੋ ਸਕਦਾ ਪੰਜ ਦਿਨ ਜਿਉਵਾਂ, ਪਰ ਮੈਨੂੰ ਇਉਂ ਲੱਗਦਾ ਹੁਣ ਕਿ ਜਿੰਨੀਆਂ ਅਰਦਾਸਾਂ Rajvir Jawanda ਦੇ ਵਾਸਤੇ ਦੁਨੀਆ ਭਰ ਦੇ ਵਿੱਚ ਆਮ ਲੋਕਾਂ ਦੇ ਵੱਲੋਂ ਕੀਤੀਆਂ, ਦੇਖ ਲਈਆਂ, ਸੁਣ ਲਈਆਂ, ਸ਼ਾਇਦ ਜ਼ਿੰਦਗੀ ਦੇ ਵਿੱਚ ਬਾਕੀ ਬਚੇ ਹਿੱਸੇ ਦੇ ਵਿੱਚ ਇਵੇਂ ਕਦੇ ਦੇਖ ਹੀ ਨਾ ਸਕੀਏ। ਜਿਹੜੇ ਭੈਣਾਂ ਵੀਰ ਉਹਨੂੰ ਜਾਣਦੇ ਆ, ਜਿਹੜੇ ਉਹਦੇ ਹਮ ਖੇਤਰ ਆ, ਜਿਹੜੇ ਉਹਦੇ ਦੋਸਤ ਆ, ਜਿਹੜੇ ਉਹਦੇ ਸਕੇ ਸੰਬੰਧੀ ਆ, ਜਿਹੜੇ ਉਹਦੇ ਆਪਣੇ ਆ, ਉਹਨਾਂ ਨੇ ਤਾਂ ਉਹਦੀ ਚੜ੍ਹਦੀ ਕਲਾ ਦੇ ਲਈ ਅਰਦਾਸਾਂ ਕਰਨੀਆਂ ਹੀ ਕਰਨੀਆਂ ਕਿ ਸਾਡਾ ਆਪਣਾ ਜਿਉਂਦਾ ਰਵੇ। ਜਿਹੜੇ ਲੋਕਾਂ ਨੇ ਕਦੇ ਉਹਨੂੰ ਦੇਖਿਆ ਹੀ ਨਹੀਂ, ਜਿਹੜੇ ਲੋਕਾਂ ਨੇ ਕਦੇ ਹੱਥ ਮਿਲਾਇਆ ਹੀ ਨਹੀਂ, ਜਿਹੜੇ ਲੋਕਾਂ ਨੇ ਕਦੇ ਗਾਣਾ ਵੀ ਨਹੀਂ ਸੁਣਿਆ, ਕਈ ਤਾਂ ਐਸੇ ਭੈਣਾਂ ਵੀਰ ਆ ਜਿਹੜੇ ਗਾਣਾ ਵੀ ਨਹੀਂ ਸੁਣਿਆ ਜਿਨ੍ਹਾਂ ਨੇ ਜਿਨ੍ਹਾਂ ਨੇ ਉਹਦੇ ਬਿਮਾਰ ਹੋਣ ਤੋਂ ਬਾਅਦ ਗਾਣਾ ਸੁਣਿਆ, ਜਿਨ੍ਹਾਂ ਨੇ ਪਹਿਲਾਂ ਗਾਣਾ ਨਹੀਂ ਸੁਣਿਆ, ਉਹਨਾਂ ਦੀ ਦਿਲਚਸਪੀ ਨਹੀਂ ਹੁੰਦੀ ਜਾਂ ਕੋਈ ਪਸੰਦ ਹੋਰ ਹੋਊਗਾ, ਵੱਖੋ ਵੱਖਰੇ ਕਾਰਨ ਆ, ਪਰ ਉਹਨਾਂ ਨੇ ਵੀ ਅਰਦਾਸਾਂ ਕੀਤੀਆਂ ਕਿ ਇੱਕ ਪੰਜਾਬੀ ਗੱਭਰੂ ਜਿਉਂਦਾ ਰਵੇ, ਇਹ ਉੱਚਾ ਲੰਮਾ ਗੱਭਰੂ ਜਿਉਂਦਾ ਰਵੇ, ਇਹ ਸੋਹਣੀ ਸਰਦਾਰ ਦਿੱਖ ਵਾਲਾ ਗੱਭਰੂ ਜਿਉਂਦਾ ਰਵੇ।
ਇਸ ਗੱਭਰੂ ਦੇ ਪੰਜਾਬ ਦੇ ਵਿੱਚ ਰਹਿਣ ਦੀ ਬੜੀ ਜ਼ਰੂਰਤ ਆ ਤੇ ਇਹੋ ਜਿਹੇ ਗੱਭਰੂਆਂ ਦੇ ਰਹਿਣ ਦੀ ਬੜੀ ਜ਼ਰੂਰਤ ਆ। Rajvir Jawanda ਦੇ ਬਾਰੇ ਲੰਘੇ ਕੱਲ ਸ਼ਾਮੀ ਲਗਭਗ ਚਾਰ ਕੁ ਵਜੇ ਫੋਰਟਿਸ ਹਸਪਤਾਲ ਦੇ ਡਾਕਟਰ ਸਾਹਿਬਾਨ ਦੇ ਵੱਲੋਂ ਇੱਕ ਮਹੱਤਵਪੂਰਨ ਬੁਲੇਟਿਨ ਜਾਰੀ ਕੀਤਾ ਗਿਆ। ਉਸ ਬੁਲੇਟਿਨ ਦੇ ਵਿੱਚ ਉਹਨਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ, ਮੇਰਾ ਖਿਆਲ ਹੈ ਵੀ ਤੁਸੀਂ ਮੀਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੜ੍ਹ ਲਈਆਂ ਹੋਣੀਆਂ। ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਦਿਮਾਗੀ ਹਾਲਤ ਗੰਭੀਰ ਬਣੀ ਹੋਈ ਆ। ਇਹਦੇ 'ਚ ਇਹ ਗੱਲ ਕਹੀ ਗਈ ਆ ਕਿ ਦਿਮਾਗ ਦੇ ਵਿੱਚ ਬਹੁਤ ਘੱਟ ਮਾਮੂਲੀ ਜਿਹੀ ਹਿਲਜੁਲ ਹੋ ਰਹੀ ਆ। ਉਸ ਤੋਂ ਵੀ ਆਪਾਂ ਜੇਕਰ ਘੱਟ ਸ਼ਬਦ ਵਰਤ ਲਈਏ ਤਾਂ ਇਹ ਗੱਲ ਆ ਜਿਹੜੀ ਉਹ ਗਲਤ ਨਹੀਂ ਹੋਣੀ। ਇਹ ਵੀ ਗੱਲ ਕਹੀ ਗਈ ਆ ਕਿ ਐਮ ਆਰ ਆਈ ਸਕੈਨ ਦੇ ਵਿੱਚ ਤੇ ਕਈ ਤਰ੍ਹਾਂ ਦੀਆਂ ਤਬਦੀਲੀਆਂ ਵੇਖੀਆਂ ਗਈਆਂ, ਸਰੀਰ ਦੇ ਵਿੱਚ ਆਕਸੀਜਨ ਦੀ ਕਮੀ ਹੋ ਰਹੀ ਆ, ਸਰੀਰ ਦੇ ਅੰਗਾਂ ਨੂੰ ਪੂਰੀ ਮਾਤਰਾ ਦੇ ਵਿੱਚ ਆਕਸੀਜਨ ਨਹੀਂ ਮਿਲ ਰਹੀ, ਇਸ ਕਰਕੇ ਸਰੀਰ ਦੇ ਵੱਖ-ਵੱਖ ਅੰਗ ਆ ਜਿਹੜੇ ਉਹ ਕਮਜ਼ੋਰ ਪੈਣੇ ਸ਼ੁਰੂ ਹੋ ਗਏ ਆ। ਰੀੜ੍ਹ ਦੀ ਹੱਡੀ ਦੀ ਐਮ ਆਰ ਆਈ ਕੀਤੀ ਗਈ ਤਾਂ ਪਤਾ ਲੱਗਾ ਜੀ ਧੌਣ ਤੇ ਪਿੱਠ ਵਾਲੇ ਪਾਸੇ ਧੌਣ ਤੇ ਪਿੱਠ ਦੇ ਵਿੱਚ ਬਹੁਤ ਗੰਭੀਰ ਸੱਟਾਂ ਲੱਗੀਆਂ। ਰੀੜ੍ਹ ਦੀ ਹੱਡੀ ਦੀ ਗੰਭੀਰ ਸੱਟ ਦੇ ਕਰਕੇ ਤੇ ਇਸ ਵੇਲੇ ਸਰੀਰ ਦੇ ਕਈ ਅੰਗ ਕਮਜ਼ੋਰ ਪੈ ਰਹੇ ਆ। ਤੇ ਡਾਕਟਰ ਸਾਹਿਬਾਨ ਨੇ ਇੱਕ ਹੋਰ ਗੱਲ ਬੜੀ ਮਹੱਤਵਪੂਰਨ ਕਹੀ ਆ ਕਿ ਤਿੰਨ ਚਾਰ ਪੰਜ ਦਿਨ ਵੈਂਟੀਲੇਟਰ ਨਹੀਂ, ਮਰੀਜ਼ ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਸਪੋਰਟ ਦੇ ਉੱਤੇ ਰੱਖਣਾ ਪੈ ਸਕਦਾ ਹੈ। ਯਾਨੀ ਕਿ ਹੋ ਸਕਦਾ ਕਿ ਭਾਈ ਹਫ਼ਤਾ ਹੋਰ ਰੱਖਣਾ ਪਵੇ, ਹੋ ਸਕਦਾ ਮਹੀਨਾ ਹੋਰ ਰੱਖਣਾ ਪਵੇ। ਇਹ ਡਾਕਟਰ ਸਾਹਿਬਾਨ ਹਾਲਾਤ ਦੇ ਮੁਤਾਬਕ, ਸਿਚੁਏਸ਼ਨ ਦੇ ਮੁਤਾਬਕ ਫੈਸਲਾ ਲੈਣਗੇ। ਪਰ ਸਾਡੀ ਤਾਂ ਸਿਰਫ ਇਹੀ ਅਰਦਾਸ ਆ ਬਾਬੇ ਦੇ ਮੂਹਰੇ। ਦੇਖੋ, ਮੈਂ ਉਲਾਰਵਾਦੀ ਬਿਲਕੁਲ ਨਹੀਂ ਆ। ਮੈਨੂੰ ਇਸ ਗੱਲ ਦਾ ਵੀ ਪਤਾ ਕਿ ਪੰਜਾਬ ਦੇ ਵਿੱਚ ਹਰ ਰੋਜ਼ ਬਹੁਤ ਸਾਰੇ ਹਾਦਸੇ ਵਾਪਰਦੇ ਆ ਤੇ ਇਸ ਗੱਲ ਦਾ ਵੀ ਪਤਾ ਕਿ ਕੱਲ੍ਹ ਨੂੰ ਕੋਈ ਪਤਾ ਨਹੀਂ ਕਿ ਮੇਰੇ ਵਾਲਾ ਮੋਟਰਸਾਈਕਲ ਕੋਈ ਹਾਦਸਾਗ੍ਰਸਤ ਹੋਵੇ, ਮਿੰਟ ਦਾ ਥੋੜ੍ਹੀ ਪਤਾ, ਸਕਿੰਟ ਦੇ ਵਿੱਚ ਕੀ ਤੋਂ ਕੀ ਹੋ ਜਾਂਦਾ। ਪਰ ਇੰਨਾ ਜ਼ਰੂਰ ਪਤਾ ਕਿ ਕਿਸੇ ਵੀ ਮਾਂ ਦੇ ਪੁੱਤ ਦਾ ਵਿਛੋੜਾ ਨਹੀਂ ਪੈਣਾ ਚਾਹੀਦਾ, ਕਿਸੇ ਵੀ ਜਵਾਨ ਧੀ ਦਾ ਵਿਛੋੜਾ ਨਹੀਂ ਪੈਣਾ ਚਾਹੀਦਾ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਰਕਰਾਰ ਰਹਿਣੀਆਂ ਚਾਹੀਦੀਆਂ। ਤੁਸੀਂ ਦੇਖੋ ਵੀ ਜਿਹੜੇ ਨੌਜਵਾਨ ਨੇ ਆਪਣੇ ਪਿਤਾ ਦਾ ਸੰਸਕਾਰ ਕੀਤਾ ਹੋਵੇ ਕੁਝ ਕੁ ਵਰ੍ਹੇ ਪਹਿਲਾਂ ਤੇ ਬੜੀ ਮੁਸ਼ਕਲ ਦੇ ਨਾਲ ਗੱਡੀ ਲੀਹ ਦੇ ਉੱਤੇ ਆਈ ਹੋਵੇ ਤੇ ਹੁਣ ਇਹ ਖਬਰ ਆ ਜਾਏ ਜੀ ਕਿ ਘਰ ਦਾ ਇਕਲੌਤਾ ਕਮਾਊ ਪੁੱਤ, ਇਕਲੌਤਾ ਪੁੱਤ ਵੀ ਇਸ ਵੇਲੇ ਵੈਂਟੀਲੇਟਰ ਦੇ ਉੱਤੇ ਆ, ਉਸ ਮਾਂ ਦੇ ਉੱਤੇ ਕੀ ਬੀਤਦੀ ਹੋਣੀ ਆ। ਸੋ Rajvir Jawanda ਦੇ ਬਾਬਤ ਜਿਹੜੇ ਲੋਕ ਫਿਕਰ ਕਰਦੇ ਆ, ਉਹਨਾਂ ਦੇ ਫਿਕਰ ਨੂੰ ਅਸੀਂ ਸਮਝ ਸਕਦੇ ਆ, ਕਿਉਂਕਿ ਤੁਸੀਂ ਉਹਨੂੰ ਪਿਆਰ ਕਰਦੇ ਆ, ਸਾਡੇ ਵਾਂਗੂ ਪਿਆਰ ਕਰਦੇ ਆ, ਸਾਡੇ ਨਾਲੋਂ ਕਈ ਗੁਣਾ ਵੱਧ ਹੀ ਪਿਆਰ ਕਰਦੇ ਹੋਵੋਗੇ। ਤੁਸੀਂ ਤਾਂ ਬਹੁਤ ਸੁੱਚੇ ਲੋਕ ਹੋਵੋਗੇ, ਸ਼ਾਇਦ ਅਸੀਂ ਓਨੇ ਸੁੱਚੇ ਨਾ ਵੀ ਹੋਈਏ। ਪਰ ਗੱਲ ਇਹ ਜੀ ਕਿ Rajvir Jawanda ਉੱਠੇ, ਜਿੰਨਾ ਕਲਾਕਾਰ ਭਾਈਚਾਰਾ ਉਹਦਾ ਮੋਹ ਕਰ ਰਿਹਾ, ਜਿੰਨੀ ਉਹਦੇ ਪ੍ਰਤੀ ਖਿੱਚ ਦਿਖਾ ਰਿਹਾ, ਜਿੰਨੇ ਰਾਜਨੀਤਿਕ ਲੋਕ ਉਹਦੇ ਪ੍ਰਤੀ ਖਿੱਚ ਦਿਖਾ ਰਹੇ ਆ, ਜਿੰਨੇ ਆਮ ਲੋਕ ਉਹਦੇ ਪ੍ਰਤੀ ਖਿੱਚ ਦਿਖਾ ਰਹੇ ਆ, ਇਹੋ ਜਿਹੀ ਖਿੱਚ ਦੇ ਨਮੂਨੇ ਵੀ ਬਹੁਤ ਘੱਟ ਆ। ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ ਵੀ ਜਿਹੜਾ ਇਹ ਵਰ੍ਹਾ, ਇਹਦੇ ਵਿੱਚ ਬਹੁਤ ਵੱਡੇ ਵੱਡੇ ਨੁਕਸਾਨ ਸਾਡੇ ਕਲਾ ਖੇਤਰ ਦੇ ਹੋ ਗਏ ਆ।
ਕਦੇ ਅਸੀਂ ਸੋਚ ਨਹੀਂ ਸਕਦੇ, ਇਸ ਜ਼ਿੰਦਗੀ ਦੇ ਵਿੱਚ ਤਾਂ ਕਦੇ ਸੋਚ ਨਹੀਂ ਸਕਦਾ ਮੈਂ ਕਿ ਜਸਵਿੰਦਰ ਭੱਲਾ ਦੁਨੀਆ ਦੇ ਉੱਤੇ ਦੁਬਾਰਾ ਆਊ ਜਾਂ ਉਹਦੇ ਵਰਗਾ ਕੋਈ ਸੱਜਣ ਆਊ ਜਿਹੜਾ ਕਿ ਹਾਸੇ ਦੀ ਮੰਡੀ ਦੇ ਵਿੱਚ ਇੰਨੀ ਲੰਮੀ ਪਾਰੀ ਖੇਡੂ। ਕਦੇ ਚਰਨਜੀਤ ਅਹੂਜਾ ਸਾਹਿਬ ਵਰਗੀ ਸ਼ਖਸੀਅਤ ਸਾਡੇ ਜਿਉਂਦੇ ਜੀ ਇਸ ਸੰਗੀਤ ਮੰਡੀ ਦੇ ਵਿੱਚ ਮੁੜ ਕੇ ਆਊ, ਜਿਹੜੀ ਕਿ ਕਈ ਦਹਾਕਿਆਂ ਤੱਕ ਇਸ ਸੰਗੀਤ ਦੀ ਪਿੱਚ ਦੇ ਉੱਤੇ ਇੰਨੇ ਕੁ ਚੌਕੇ ਛੱਕੇ ਤੇ ਸੈਂਚਰੀਆਂ ਮਾਰੂ ਕਿ ਆਮ ਬੰਦਿਆਂ ਨੂੰ ਖਾਸ ਬਣਾ ਦੂ, ਸੁਪਰਸਟਾਰ ਬਣਾ ਦੂ। ਅਸੀਂ ਕਦੇ ਇਸ ਗੱਲ ਦਾ ਕਿਆਸ ਵੀ ਨਹੀਂ ਕਰ ਸਕਦੇ ਭਵਿੱਖ ਦੇ ਵਿੱਚ। ਸਾਡੇ ਕੋਲੋਂ ਹੀਰੇ ਜਾ ਰਹੇ ਆ, ਸਾਡੇ ਹੀਰੇ ਖੁੱਸ ਰਹੇ ਆ। ਮੈਂ ਕਦੇ ਕਦੇ ਇਹ ਵੀ ਸੋਚਦਾ ਹੁੰਨਾ ਵੀ ਜਿਹੜਾ ਨਵਾਂ ਦੌਰ ਆ, ਇਸ ਨਵੇਂ ਦੌਰ ਦੇ ਵਿੱਚ ਮਸ਼ਹੂਰ ਤਾਂ ਬਹੁਤ ਸਾਰੇ ਲੋਕ ਆ, ਪਰ ਇਸ ਦੌਰ ਦੇ ਵਿੱਚ ਮਹਾਨ ਲੋਕ ਨਹੀਂ ਆ। ਤੁਸੀਂ ਕਦੇ ਸੋਚ ਸਕਦੇ ਹੋ ਕਿ ਜਸਵੰਤ ਸਿੰਘ ਕੰਵਲ ਵਰਗੀ ਹਸਤੀ ਦੁਬਾਰਾ ਫੇਰ ਨਾਵਲ ਲਿਖਣੀ ਦੇ ਵਿੱਚ ਪੈਦਾ ਹੋ ਸਕਦੀ ਆ? ਹਾਂ, ਨਾਵਲ ਲਿਖੇ ਜਾਂਦੇ ਆ, ਨਾਵਲ ਲਿਖੇ ਜਾਂਦੇ ਰਹਿਣਗੇ, ਉਹਨਾਂ ਵਿੱਚੋਂ ਕਈ ਨਾਵਲ ਜਿਹੜੇ ਆ ਉਹ ਬਹੁਤ ਮਕਬੂਲ ਵੀ ਹੋਣਗੇ, ਪਰ ਜਿਹੜੇ ਨਾਂ ਦੀ ਸਥਾਪਤੀ ਰਾਮ ਸਰੂਪ ਅਣਖੀ, ਗੁਰਦਿਆਲ ਸਿੰਘ, ਅੰਮ੍ਰਿਤਾ ਪ੍ਰੀਤਮ, ਸੁਰਜੀਤ ਪਾਤਰ ਤੇ ਹੋਰ ਸ਼ਖਸੀਅਤਾਂ ਜਿਹੜੀਆਂ ਜਸਵੰਤ ਸਿੰਘ ਕੰਵਲ, ਬਲਵੰਤ ਗਾਰਗੀ, ਇਹਨਾਂ ਵਰਗੀਆਂ ਹਸਤੀਆਂ ਕਦੇ ਦੁਬਾਰਾ ਥੋੜ੍ਹੀ ਹੋ ਸਕਦੀਆਂ। ਪੱਤਰਕਾਰਤਾ ਦੇ ਵਿੱਚ ਕਦੇ ਖੁਸ਼ਵੰਤ ਸਿੰਘ, ਕੁਲਦੀਪ ਨਈਅਰ ਵਰਗੀਆਂ, ਡਾਕਟਰ ਮਹੀਪ ਸਿੰਘ ਵਰਗੀਆਂ ਹਸਤੀਆਂ ਥੋੜ੍ਹੀ ਹੋ ਸਕਦੀਆਂ। ਗਾਇਕੀ ਦੇ ਵਿੱਚ ਸਾਡੇ ਕੋਲੇ ਲਾਲ ਚੰਦ ਯਮਲਾ ਜੱਟ ਜਾਂ ਕੁਲਦੀਪ ਮਾਣਕ ਜਾਂ ਸੁਰਿੰਦਰ ਸ਼ਿੰਦਾ ਸਾਹਿਬ ਜਾਂ ਹੋਰ ਜਿਹੜੀਆਂ ਹਸਤੀਆਂ ਅਮਰ ਸਿੰਘ ਚਮਕੀਲਾ ਜਾਂ ਕਰਤਾਰ ਰਮਲਾ ਜਾਂ ਜਿਹੜੀਆਂ ਹੋਰ ਜਿੰਨੀਆਂ ਵੀ ਹਸਤੀਆਂ ਬੀਤੇ ਦੇ ਵਿੱਚ ਗਈਆਂ ਸਾਡੇ ਕੋਲੋਂ, ਇਹੋ ਜਿਹੀਆਂ ਥੋੜ੍ਹੀ ਆ ਸਕਦੀਆਂ। ਮੈਨੂੰ ਕਦੇ ਕਦੇ ਲੱਗਦਾ ਵੀ ਜਿਹੜਾ ਉਹ ਨਿਖਰਿਆ ਹੋਇਆ ਨਰੋਆ ਤੇ ਵੱਡੇ ਕੱਦ ਵਾਲਾ ਪੂਰ ਆ, ਉਹ ਖੁਸਰਿਆ ਜਾ ਰਿਹਾ ਤੇ ਨਵੇਂ ਪੂਰ ਦੇ ਵਿੱਚ ਕਾਹਲ ਆ, ਨਵੇਂ ਪੂਰ ਦੇ ਵਿੱਚ ਕਾਹਲ ਵੱਧ ਆ, ਸਮਰੱਥਾ ਘੱਟ ਆ, ਮਸ਼ਹੂਰੀ ਇੱਕਦਮ ਮਿਲਦੀ ਆ ਪਰ ਉਹ ਟਿਕਾਊ ਨਹੀਂ। ਪਰ ਜਿਨ੍ਹਾਂ ਦੇ ਕੋਲੇ ਤੁਹਾਨੂੰ ਐਉਂ ਲੱਗਦਾ ਹੋਵੇ ਕਿ ਇਹ ਟਿਕਾਊ ਹਨ, ਉਹਨਾਂ ਦੇ ਜੇਕਰ ਬਿਮਾਰੀ ਦੀ ਕੋਈ ਅਵਸਥਾ ਆਵੇ ਫਿਰ ਤੁਹਾਨੂੰ ਝਟਕਾ ਲੱਗਦਾ ਵੀ ਯਾਰ ਇਹਦੇ ਨਾਲ ਕਿਤੇ ਇਉਂ ਨਾ ਹੋ ਜੇ। ਸਰਦੂਲ ਸਿਕੰਦਰ ਸਾਹਿਬ ਕਿਹਨੇ ਬਣ ਜਾਣਾ? ਕਿਸੇ ਨੇ ਵੀ ਨਹੀਂ। ਪਰ ਇਉਂ ਲੱਗਦਾ ਜੀ ਕਿ ਕੋਈ ਐਸਾ ਉੱਠੇ ਜਿਹੜਾ ਕਿ ਸਰਦੂਲ ਸਿਕੰਦਰ ਸਾਹਿਬ ਦੇ ਵਾਲੀ ਥਾਂ ਤਾਂ ਭਾਵੇਂ ਨਹੀਂ ਲੈ ਸਕਦਾ, ਪਰ ਇਉਂ ਲੱਗੇ ਵੀ ਯਾਰ ਇਹਨੇ ਉਹ ਖੱਪਾ ਪੂਰਤਾ। ਇਹ ਮਨ ਦੇ ਵਿੱਚ ਇਹ ਗੱਲ ਆਉਂਦੀ ਆ। ਤੁਸੀਂ ਸੋਚ ਕੇ ਦੇਖੋ ਕਦੇ ਜ਼ਿੰਦਗੀ ਦੇ ਵਿੱਚ ਹੰਸਰਾਜ ਹੰਸ ਵਰਗੀ ਸ਼ਖਸੀਅਤ ਦੁਬਾਰਾ ਆ ਸਕਦੀ ਆ? ਤੁਹਾਡੇ ਵਿਚਾਰਧਾਰਕ ਮਤਭੇਦ ਹੋਣ ਨਾ ਹੋਣ ਉਹ ਬਾਅਦ ਦੀ ਗੱਲ ਆ। ਕਦੇ ਇਹੋ ਜਿਹੀਆਂ ਹਸਤੀਆਂ ਦੁਬਾਰਾ ਪੰਜਾਬ ਦੀ ਸੰਗੀਤ ਮੰਡੀ ਨੂੰ ਮਿਲ ਸਕਦੀਆਂ? ਉਸੇ ਤਰੀਕੇ ਦੇ ਨਾਲ ਕਦੇ Rajvir Jawanda ਵਰਗੇ ਨੌਜਵਾਨ ਮਿਲ ਸਕਦੇ ਆ, ਜਿਨ੍ਹਾਂ ਨੇ ਕਦੇ ਮਾੜਾ ਨਾ ਗਾਇਆ ਹੋਵੇ, ਜਿਨ੍ਹਾਂ ਨੇ ਹਮੇਸ਼ਾ ਚੰਗਾ ਗਾਇਆ ਹੋਵੇ, ਤੇ ਤੁਸੀਂ ਭਾਵੇਂ ਜਿੰਨੇ ਮਰਜ਼ੀ ਨੰਬਰ ਦੀ ਐਨਕ ਲਾ ਲਓ ਪਰ ਤੁਹਾਨੂੰ ਕੰਟਰੋਵਰਸੀ ਨਾ ਲੱਭਦੀ ਹੋਵੇ। ਉਹ ਆਪਦੀ ਕਲਾ ਦੇ ਸਿਰ ਦੇ ਉੱਤੇ, ਆਪਦੇ ਪਿਆਰ ਸਤਿਕਾਰ, ਆਪਦੇ ਮਾਸੂਮੀਅਤ ਦੇ ਸਿਰ ਦੇ ਉੱਤੇ, ਆਪਣੇ ਸੱਭਿਅਕ ਅੰਦਾਜ਼ ਦੇ ਸਿਰ ਦੇ ਉੱਤੇ ਇੰਨੇ ਵੱਡੇ ਹੋ ਗਏ ਹੋਣ ਕਿ ਹੁਣ ਜਦੋਂ ਬੰਦਾ ਵੈਂਟੀਲੇਟਰ ਤੇ ਪਿਆ ਉਦੋਂ ਪਤਾ ਲੱਗਦਾ ਕਿ ਉਹ ਕੱਦ ਕਿੰਨਾ ਵੱਡਾ। ਜਦੋਂ ਬੰਦਾ ਤੁਰਦਾ ਫਿਰਦਾ ਹੁੰਦਾ, ਸਮਾਜ ਦੇ ਵਿੱਚ ਵਿਚਰ ਰਿਹਾ ਹੁੰਦਾ, ਸਾਨੂੰ ਇਉਂ ਲੱਗਦਾ ਹੁੰਦਾ ਵੀ ਠੀਕ ਆ, ਕੰਮ ਕਰ ਰਿਹਾ, ਫਿਰ ਕੀ ਹੋ ਗਿਆ, ਕੰਮ ਕਰਦੇ ਸਾਰੇ ਹੀ ਕੰਮ ਕਰਦੇ, ਆਪਦੇ ਲਈ ਕਰਦੇ ਆ। ਪਰ ਜਦੋਂ ਬੰਦਾ ਉਹ ਕੰਮ ਕਾਜ ਕਰਨ ਤੋਂ ਅਸਮਰੱਥ ਹੋ ਜਾਂਦਾ ਜਾਂ ਦੁਨੀਆ ਤੇ ਨਹੀਂ ਰਹਿੰਦਾ, ਜਾਂ ਜਦੋਂ ਬਿਮਾਰੀ ਦੀ ਅਵਸਥਾ ਦੇ ਵਿੱਚ ਹੁੰਦਾ, ਤਾਂ ਸਾਡੇ ਮਨ ਦੇ ਵਿੱਚ ਡਰ ਹੁੰਦਾ ਕਿਤੇ ਇਹੋ ਜਿਹੀ ਖਬਰ ਨਾ ਆ ਜੇ। ਫਿਰ ਪਤਾ ਲੱਗਦਾ, ਫਿਰ ਆਪੇ ਹੀ ਮਨ ਦੇ ਵਿੱਚੋਂ ਆਵਾਜ਼ ਉੱਠਦੀ ਆ, ਯਾਰ ਇਹ ਵੱਡਾ ਬੰਦਾ, ਇਹਨੂੰ ਅਸੀਂ ਸਮਝ ਨਹੀਂ ਸਕੇ, ਜਿਵੇਂ ਅਸੀਂ ਰਾਜਵੀਰ ਜਵੰਦੇ ਨੂੰ ਵੀ ਸਮਝ ਨਹੀਂ ਸਕੇ। ਅਸੀਂ ਉਹਨੂੰ ਚੰਗੇ ਗੀਤਾਂ ਦੇ ਗਾਇਕ ਦੇ ਤੌਰ ਤੇ ਜਾਣਦੇ ਹਾਂ। ਅਸੀਂ ਸੋਚਦੇ ਵੀ ਕੈਸਟ ਆਈ, ਗਾਣਾ ਕੀਤਾ ਆਪਦੇ ਲਈ ਕੀਤਾ, ਪ੍ਰੋਗਰਾਮ ਲਾਏ ਆਪਦੇ ਲਈ ਲਾਏ, ਪਰ ਜੇਕਰ ਭਾਈ ਉਹਨੇ ਸਾਰਾ ਕੁਝ ਆਪਦੇ ਲਈ ਕੀਤਾ ਹੁੰਦਾ ਤਾਂ ਫਿਰ ਇਹ ਪਿਆਰ ਥੋੜ੍ਹੀ ਮਿਲਣਾ ਸੀ। ਉਹ ਨੌਜਵਾਨ ਜਦੋਂ ਕਿਸਾਨ ਅੰਦੋਲਨ ਦੇ ਮੌਕੇ ਸਟੇਜ ਤੇ ਖੜਾ, ਉਹਦੇ ਕੰਨ ਦੇ ਵਿੱਚ ਇਹ ਗੱਲ ਕਹੀ ਜਾਂਦੀ ਕਿ ਤੁਹਾਡੇ ਪਿਤਾ ਜੀ ਦੁਨੀਆ ਦੇ ਉੱਤੇ ਨਹੀਂ ਰਹੇ, ਤੇ ਬੰਦੇ ਨੇ ਗਾਉਣਾ ਨਹੀਂ ਬੰਦ ਕੀਤਾ। ਇਹ ਜਜ਼ਬਾ ਆਮ ਬੰਦੇ ਦੇ ਵਿੱਚ ਨਹੀਂ ਹੁੰਦਾ। ਮੈਂ ਕੱਲ੍ਹ ਉਹਦੀ ਇੱਕ ਇੰਟਰਵਿਊ ਦੇਖੀ, ਪੱਤਰਕਾਰ ਨੇ ਸਵਾਲ ਕੀਤਾ ਵੀ ਤੁਸੀਂ ਆਪਦੇ ਪਿਤਾ ਜੀ ਨੂੰ ਕਿੰਨਾ ਕੁ ਯਾਦ ਕਰਦੇ ਆ? ਉਹ ਫੁੱਟ-ਫੁੱਟ ਕੇ ਰੋਇਆ ਤੇ ਮੈਨੂੰ ਇਉਂ ਲੱਗਦਾ ਵੀ ਮੇਰਾ ਰੋਣ ਉਹਦੇ ਵਿੱਚ ਆ, ਉਹਦਾ ਰੋਣ ਮੇਰੇ ਵਿੱਚ ਆ, ਕਿਉਂਕਿ ਮੇਰੇ ਵੀ ਪਿਤਾ ਜੀ ਨਹੀਂ ਆ। ਤੁਸੀਂ ਆਪਦੇ ਆਪ ਨੂੰ ਜੋੜ ਲੈਂਦੇ ਆ ਉਸ ਗੱਲ ਦੇ ਨਾਲ, ਉਸ ਹਾਲਾਤ ਦੇ ਨਾਲ, ਤੇ ਫਿਰ ਤੁਹਾਡੇ ਮਨ ਦੇ ਵਿੱਚ ਬਹੁਤ ਸਾਰੇ ਖਿਆਲ ਆਉਂਦੇ ਆ। ਹੁਣ ਜਦੋਂ ਉਹ ਚੁੱਪ ਆ, ਹੁਣ ਜਦੋਂ ਉਹ ਸ਼ਾਂਤ ਆ, ਹੁਣ ਜਦੋਂ ਉਹਦੀ ਸ਼ਾਂਤੀ ਟੁੱਟੇ, ਉਹ ਉੱਠੇ, ਇਸ ਗੱਲ ਦੀ ਚਾਹਨਾ, ਤੇ ਮਨ ਦੇ ਵਿੱਚ ਕਈ ਸਵਾਲ ਹੋਰ ਵੀ ਆਉਂਦੇ ਆ। ਮੈਂ ਕੱਲ੍ਹ ਵੀ ਗੱਲ ਕਹੀ ਸੀ, ਮੈਂ ਅੱਜ ਵੀ ਬੇਨਤੀ ਕਰਦਾ, ਪੰਜਾਬ ਦੇ ਕਿਸੇ ਵੀ ਇੱਕ ਨੇਤਾ ਨੇ ਇਹ ਨਹੀਂ ਗੱਲ ਕਹੀ ਕਿ ਅਸੀਂ ਦਿੱਲੀ ਵਾਲਿਆਂ ਦੇ ਮੂਹਰੇ ਜਾ ਕੇ ਰੌਲਾ ਪਾਉਂਦੇ ਆ ਕਿ ਭਾਈ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਅਵਾਰਾ ਪਸ਼ੂਆਂ ਦੀ ਸਮੱਸਿਆ ਖਤਮ ਕਰੋ, ਕਿਉਂਕਿ ਇਹ ਸਮੱਸਿਆ ਸਾਡੀ ਆ। ਕਦੇ ਕਿਸੇ ਨੇਤਾ ਨੂੰ ਦੇਖਿਆ ਵੀ ਭਾਈ ਉਸ ਨੇਤਾ ਨੂੰ ਵੈਂਟੀਲੇਟਰ ਦੇ ਉੱਤੇ ਪੈਣਾ ਪਿਆ ਹੋਵੇ, ਮੂਹਰੇ ਗਾਂ ਆ ਗਈ, ਮੂਹਰੇ ਕੁੱਤਾ ਆ ਗਿਆ, ਮੂਹਰੇ ਸਾਹਨ ਆ ਗਿਆ, ਮੂਹਰੇ ਮੱਝ ਆ ਗਈ, ਉਹਦਾ ਐਕਸੀਡੈਂਟ ਹੋਇਆ ਤੇ ਉਹ ਵੈਂਟੀਲੇਟਰ ਤੇ ਪਿਆ। ਹੁਣ ਗੱਲ ਕੌੜੀ ਆ, ਕਿਸੇ ਨੂੰ ਬੁਰੀ ਨਾ ਲੱਗੇ, ਕੀ ਇਹਦਾ ਅਵਾਰਾ ਪਸ਼ੂਆਂ ਦਾ ਹੱਲ ਕੱਢਣ ਵਾਸਤੇ ਤਿੰਨ ਚਾਰ ਨੇਤਾਵਾਂ ਦਾ ਹਾਦਸਾਗ੍ਰਸਤ ਹੋਣਾ ਜ਼ਰੂਰੀ ਆ? ਕੀ ਜਦੋਂ ਉਹ ਵੈਂਟੀਲੇਟਰ ਤੇ ਪੈਣਗੇ, ਜਦੋਂ ਉਹ ਜਹਾਨੋਂ ਜਾਣਗੇ, ਜਦੋਂ ਉਹਨਾਂ ਦੇ ਹਾਦਸੇ ਵਾਪਰਨਗੇ, ਫਿਰ ਇਹ ਲੱਗੂਗਾ ਵੀ ਆਪਾਂ ਲੋਕ ਸਭਾ ਦੇ ਵਿੱਚ ਇਹਨਾਂ ਪਸ਼ੂਆਂ ਦੇ ਬਾਰੇ ਵੀ ਕੋਈ ਗੱਲ ਸੋਚੀਏ, ਆਪਾਂ ਅਵਾਰਾ ਕੁੱਤਿਆਂ ਦੇ ਬਾਰੇ ਵੀ ਗੱਲ ਸੋਚੀਏ। ਮੈਂ ਇਸ ਗੱਲੋਂ ਬੜਾ ਦੁਖੀ ਮਹਿਸੂਸ ਕਰਦਾ ਵੀ ਪਿਛਲੇ ਦਿਨੀ ਆਪਾਂ ਜਾਣਦੇ ਕਿ ਮਾਣਯੋਗ ਸੁਪਰੀਮ ਕੋਰਟ ਨੇ ਦਿੱਲੀ ਤੇ ਐਨ ਸੀ ਆਰ ਇਲਾਕਿਆਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਅਵਾਰਾ ਕੁੱਤਿਆਂ ਦੀ ਨਸਬੰਦੀ ਕੀਤੀ ਜਾਵੇ, ਫਿਰ ਜੇਕਰ ਇਹਦੇ ਵਿੱਚ ਕੋਈ ਅੜਿੱਕਾ ਪੈਦਾ ਕਰੇ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਕਈ ਕੁੱਤਾ ਪ੍ਰੇਮੀ ਆਏ, ਉਹ ਇਹ ਗੱਲ ਕਹਿਣ ਲੱਗ ਪਏ ਜੀ ਕਿ ਨਾ, ਅਸੀਂ ਤਾਂ ਕੁੱਤਿਆਂ ਨੂੰ ਪਿਆਰ ਬਹੁਤ ਕਰਦੇ, ਡੌਗ ਲਵਰ ਹਾਂ। ਜਦੋਂ ਰੌਲਾ ਪੈ ਗਿਆ ਤੇ ਮਾਣਯੋਗ ਅਦਾਲਤ ਨੇ ਕਿਹਾ ਜੀ ਨਸਬੰਦੀ ਕਰਕੇ ਕੁੱਤਾ ਉੱਥੇ ਹੀ ਛੱਡਿਆ ਜਾਵੇ। ਦਸ ਦਿਨ ਦੇ ਵਿੱਚ ਵਿੱਚ ਕੁੱਤਿਆਂ ਦੀ ਸੁਣੀ ਗਈ, ਪਰ ਬੰਦਿਆਂ ਦੀ ਨਹੀਂ ਸੁਣੀ ਜਾ ਰਹੀ ਵੀ ਕੁੱਤਿਆਂ ਨਾਲ ਕਿਵੇਂ ਮਰ ਰਹੇ ਆ, ਅਵਾਰਾ ਪਸ਼ੂਆਂ ਦੇ ਕਰਕੇ ਕਿਵੇਂ ਮਰ ਰਹੇ ਆ। ਕਿੰਨੇ ਕੁ ਰਾਜਵੀਰ ਜਵੰਦੇ ਅਸੀਂ ਜ਼ਖਮੀ ਦੇਖਣਾ ਚਾਹੁੰਦੇ ਆ, ਕਿੰਨੇ ਕੁ ਰਾਜਵੀਰ ਜਵੰਦੇ ਅਸੀਂ ਮਰੇ ਵੇਖਣਾ ਚਾਹੁੰਦੇ ਆ। ਇਹ ਗੱਲ ਕੌੜੀ ਆ, ਗੁੱਸਾ ਨਾ ਕਰਿਓ। ਕਿੰਨੇ ਕੁ ਰਾਜਵੀਰ ਜਵੰਦਿਆਂ ਨੂੰ ਅਸੀਂ ਅਪਾਹਜ ਦੇਖਣਾ ਚਾਹੁੰਦੇ ਆ, ਕਿੰਨੇ ਕੁ ਅਸੀਂ ਹੋਰ ਨੁਕਸਾਨ ਚਾਹੁੰਦੇ ਆ, ਤੇ ਫਿਰ ਰਾਜਨੀਤਿਕ ਲੋਕਾਂ ਨੂੰ ਪਤਾ ਲੱਗੂਗਾ। ਇਸ ਵੇਲੇ ਤੁਹਾਡੇ ਕੋਲੋਂ ਅਵਾਰਾ ਪਸ਼ੂਆਂ ਦਾ ਮਸਲਾ ਨਹੀਂ ਹੱਲ ਹੋ ਰਿਹਾ, ਤੁਹਾਡੇ ਕੋਲੋਂ ਕੁੱਤਿਆਂ ਦਾ ਮਸਲਾ ਨਹੀਂ ਹੱਲ ਹੋ ਰਿਹਾ, ਤੁਹਾਡੇ ਕੋਲੋਂ ਟੁੱਟੀਆਂ ਸੜਕਾਂ ਦਾ ਮਸਲਾ ਨਹੀਂ ਹੱਲ ਹੋ ਰਿਹਾ। ਤੁਸੀਂ ਕਹਿੰਦੇ ਜੀ ਅਸੀਂ ਗੈਂਗਸਟਰਾਂ ਦੇ ਮਸਲੇ ਹੱਲ ਕਰ ਦਿਆਂਗੇ, ਅਸੀਂ ਨਸ਼ਾ ਤਸਕਰਾਂ ਦੇ ਮਸਲੇ ਹੱਲ ਕਰ ਦਿਆਂਗੇ, ਅਸੀਂ ਸਮਾਜ ਵਿਰੋਧੀ ਅਨਸਰ ਟੰਗ ਦਿਆਂਗੇ। ਤੁਹਾਡੇ ਕੋਲੋਂ ਤਾਂ ਨਾ ਹਾਲੇ ਤੱਕ ਚਾਈਨਾ ਡੋਰ ਦਾ ਮਸਲਾ ਹੱਲ ਹੋਇਆ, ਨਾ ਤੁਹਾਡੇ ਕੋਲੋਂ ਤਸਕਰਾਂ ਦਾ ਮਸਲਾ ਹੱਲ ਹੋਇਆ, ਨਾ ਤੁਹਾਡੇ ਕੋਲੋਂ ਜਾਲਸਾਜ਼ੀ ਦਾ ਮਸਲਾ ਹੱਲ ਹੋਇਆ, ਤੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਵੀ ਭਾਈ ਅਸੀਂ ਆਹ ਕਰ ਦਿਆਂਗੇ? ਤੁਹਾਡੇ ਕੋਲੋਂ ਕੁੱਤੇ ਨਹੀਂ ਸੰਭਾਲੇ ਜਾਂਦੇ, ਤੁਹਾਡੇ ਕੋਲੋਂ ਹੋਰ ਕੀ ਸੰਭਾਲਿਆ ਜਾਣਾ?
ਤੁਹਾਡੇ ਕੋਲੋਂ ਇਸ ਵੇਲੇ ਅਵਾਰਾ ਪਸ਼ੂ ਨਹੀਂ ਸੰਭਾਲੇ ਜਾਂਦੇ, ਪੈਸੇ ਲੈ ਕੇ ਵੀ ਨਹੀਂ ਸੰਭਾਲੇ ਜਾਂਦੇ, ਅਸੀਂ ਟੈਕਸ ਦਿੰਦੇ ਆ। ਮੇਰਾ ਇੱਕ ਦੋਸਤ ਗੱਡੀ ਲੈ ਕੇ ਆਇਆ ਪਿਛਲੇ ਦਿਨੀ, ਉਹ ਮੇਰਾ ਖਿਆਲ ਵੀ ਤੇਈ ਚੌਵੀ ਲੱਖ ਰੁਪਈਏ ਦੀ ਗੱਡੀ ਆ। ਉਹਨੇ ਮੈਨੂੰ ਬਿੱਲ ਦਿਖਾਇਆ, ਉਹਦੇ ਵਿੱਚ ਕਾਓ ਸੈਸ ਵੀ ਲਿਖਿਆ ਸੀ। ਇਹ ਕਾਓ ਸੈਸ ਦੇ ਵਿੱਚ ਵਾਧਾ ਕਰ ਦਿਓ, ਜਿਹਨੇ ਚੌਵੀ ਲੱਖ ਦੀ ਗੱਡੀ ਲੈਣੀ ਆ ਉਹ ਦਸ ਹਜ਼ਾਰ ਰੁਪਈਆ ਹੋਰ ਵੀ ਦੇ ਦੂਗਾ। ਪਰ ਗੱਲ ਇਹ ਆ ਵੀ ਪਸ਼ੂਆਂ ਨੂੰ ਸੰਭਾਲੋ ਤਾਂ ਸਹੀ, ਗਾਵਾਂ ਨੂੰ ਸੰਭਾਲੋ ਤਾਂ ਸਹੀ, ਇਹ ਸਰਕਾਰਾਂ ਦਾ ਕੰਮ ਆ। ਇਹ ਹੋਰ ਬੰਦੇ ਕਿੰਨੇ ਕੁ ਆਪਾਂ ਉਹਨਾਂ ਦੀ ਬਲੀ ਲੈਣੀ ਆ ਤੇ ਉਸ ਤੋਂ ਬਾਅਦ ਭਾਈ ਗੱਲ ਸੋਚੀ ਜਾਊਗੀ। ਅੱਜ ਰਾਜਵੀਰ ਜਵੰਦਾ ਉੱਠੇ, ਇਹ ਮੇਰੀ ਵੀ ਚਾਹਨਾ, ਤੁਹਾਡੀ ਵੀ ਸਭ ਦੀ ਇੱਛਾ, ਪਰ ਇਹ ਮਸਲੇ ਦਾ ਹੱਲ ਕੀ ਆ? ਮਸਲੇ ਦਾ ਹੱਲ ਕਿਤੇ ਵੀ ਨਹੀਂ ਆ। ਅੱਜ ਜਦੋਂ ਅਸੀਂ ਇਹ ਖਬਰ ਪੜ੍ਹਦੇ ਹਾਂ, ਜਦੋਂ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ, ਕਿਤੇ ਨਾ ਕਿਤੇ ਕੁਝ ਹੋਰ ਵਾਪਰਿਆ ਪਿਆ ਹੋਣਾ। ਮੈਂ ਜਦੋਂ ਨਾ ਥੱਲੇ ਟਿੱਪਣੀਆਂ ਪੜ੍ਹਦਾ, ਬਹੁਤ ਘੱਟ ਪੜ੍ਹਦਾ ਹੁੰਦਾ, ਪਰ ਮੈਂ ਜੇ ਕਦੇ ਪੜ੍ਹ ਲਵਾਂ ਤਾਂ ਜਦੋਂ ਥੱਲੇ ਲਿਖਿਆ ਹੁੰਦਾ ਜੀ ਕਿ ਸਾਡੇ ਵੀ ਪਰਿਵਾਰ ਦੇ ਇੱਕ ਮੈਂਬਰ ਦੀ ਮੌਤ ਇਵੇਂ ਹੋਈ ਸੀ, ਅੱਗੇ ਪਸ਼ੂ ਆ ਗਿਆ ਸੀ, ਸਾਡੇ ਪਰਿਵਾਰ ਦਾ ਇੱਕ ਜੀ ਅਪਾਹਜ ਹੋ ਗਿਆ, ਉਹਦੇ ਤੇ ਇੰਨਾ ਖਰਚਾ ਆ ਗਿਆ, ਇੰਨੇ ਲੱਖ ਰੁਪਇਆ ਲੱਗ ਗਿਆ, ਉਹਦੇ ਮੂਹਰੇ ਕੁੱਤਾ ਆ ਗਿਆ ਸੀ, ਸੜਕ ਦੀ ਹਾਲਤ ਮੰਦੀ ਹੋਣ ਕਰਕੇ ਸਾਡੇ ਟੱਬਰ ਦਾ ਆਹ ਨੁਕਸਾਨ ਹੋ ਗਿਆ ਸੀ। ਉਦੋਂ ਗੱਚ ਭਰ ਆਉਂਦਾ ਵੀ ਯਾਰ ਸਾਡੇ ਭਾਰਤ ਦੇ ਲੋਕਾਂ ਨੂੰ ਡੱਡੂ ਸਮਝਿਆ ਵੀ ਇਹਨਾਂ ਦੇ ਉੱਤੇ ਇਕੱਲਾ ਤਜਰਬਾ ਹੀ ਕਰਨਾ। ਜਿਵੇਂ ਨਵੇਂ ਬਣਨ ਵਾਲੇ ਡਾਕਟਰ ਡੱਡੂ ਤੇ ਤਜਰਬਾ ਕਰਦੇ ਆ, ਸਾਨੂੰ ਡੱਡੂ ਸਮਝਿਆ ਤੁਸੀਂ। ਇਸ ਕਰਕੇ ਰਾਜਵੀਰ ਜਵੰਦੇ ਨੂੰ ਵੈਂਟੀਲੇਟਰ ਦੇ ਉੱਤੇ ਪਏ ਹੋਏ ਜਦੋਂ ਅਸੀਂ ਦੇਖਦੇ ਹਾਂ, ਹਰ ਰੋਜ਼ ਉਹਦੇ ਬਾਰੇ ਸਿਹਤ ਦਾ ਬੁਲੇਟਿਨ ਜਦੋਂ ਅਸੀਂ ਜਾਣਦੇ ਹਾਂ, ਉਹਦੇ ਲਈ ਜਦੋਂ ਅਰਦਾਸਾਂ ਕਰਦੇ ਤੇ ਸਾਨੂੰ ਇਹ ਵੀ ਸੋਚਣਾ ਪਊਗਾ ਕਿ ਅਸੀਂ ਆਪਦੇ ਨੇਤਾਵਾਂ ਨੂੰ ਇਸ ਗੱਲ ਦੇ ਲਈ ਜਵਾਬਦੇਹ ਕਦੋਂ ਕਰਾਂਗੇ ਕਿ ਸਾਡੇ ਧੀਆਂ ਪੁੱਤ ਸਾਡੇ ਆਪਣੇ ਭੰਗ ਦੇ ਭਾਣੇ ਕਿੰਨੀ ਦੇਰ ਤੱਕ ਜਾਂਦੇ ਰਹਿਣਗੇ, ਬੇਕਸੂਰ ਕਿੰਨੀ ਦੇਰ ਤੱਕ ਇਸ ਤਰੀਕੇ ਨਾਲ ਵੈਂਟੀਲੇਟਰ ਤੇ ਪਏ ਰਹਿਣਗੇ। ਤੇ ਇੱਕ ਮੇਰੀ ਬੇਨਤੀ ਹੋਰ ਆ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਨਾ ਕੱਲ੍ਹ ਫੇਰ ਮੈਨੂੰ ਦੋ ਤਿੰਨ ਸੱਜਣਾਂ ਨੇ ਵੀਡੀਓ ਭੇਜੀਆਂ, ਉਹਦੇ ਵਿੱਚ ਇੱਕ ਤਾਂ ਇਹ ਸੀਗੇ ਵੀ ਗੁਰੂ ਸਾਹਿਬ ਨੇ ਉਹ ਰਾਜਵੀਰ ਜਵੰਦੇ ਦੇ ਸਿਰ ਦੇ ਉੱਤੇ ਹੱਥ ਫੇਰ ਰਹੇ ਆ ਤੇ ਉਹ ਵੈਂਟੀਲੇਟਰ ਦੇ ਉੱਤੇ ਤੇ ਹੱਥ ਫੇਰ ਰਹੇ ਸਿਰ ਦੇ ਉੱਤੇ। ਇੱਕ ਵੀਡੀਓ ਦੇ ਵਿੱਚ Rajvir Jawanda ਚੀਕਾਂ ਮਾਰ ਰਿਹਾ, ਇੱਕ ਵੀਡੀਓ ਦੇ ਵਿੱਚ ਉਹਦੀਆਂ ਲੱਤਾਂ ਬਾਹਾਂ ਹਿੱਲ ਰਹੀਆਂ। ਮੇਰੀ ਬੇਨਤੀ ਆ ਤੁਹਾਨੂੰ, ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਵੀ ਢਹਿੰਦਾ ਵਿਖਾਤਾ ਏ ਆਈ ਦੇ ਰਾਹੀਂ, ਜਿਨ੍ਹਾਂ ਨੇ ਕਦੇ ਕੁਛ ਕਹਿਤਾ, ਕਦੇ ਕੁਛ ਕਹਿਤਾ, ਕਦੇ ਕਿਸੇ ਨੂੰ ਮਾਰਤਾ, ਕਦੇ ਕਿਸੇ ਬਾਰੇ ਕੋਈ ਅਪਸ਼ਬਦ ਦੀ ਵਰਤੋਂ ਕਰ ਲਈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਯਾਰ, ਤੁਹਾਨੂੰ ਸ਼ਰਮ ਹੀ ਹੈ ਨਹੀਂ ਗੀ। ਤੁਸੀਂ ਉਹ ਵਿਹਲੜ ਲੋਕ ਆ। ਅੱਜ ਰਾਜਵੀਰ ਜਵੰਦੇ ਦੇ ਵਾਸਤੇ ਤਾਂ ਦੁਨੀਆ ਭਰ ਦੇ ਵਿੱਚ ਲੱਖਾਂ ਲੋਕ ਅਰਦਾਸ ਕਰਦੇ ਆ। ਜੇ ਤੁਹਾਨੂੰ ਕੁਛ ਹੋ ਗਿਆ, ਤੁਹਾਡੇ ਲਈ ਚਾਰ ਬੰਦਿਆਂ ਨੇ ਨਹੀਂ ਕਰਨੀ, ਕਿਉਂਕਿ ਤੁਹਾਡਾ ਕੋਈ ਯੋਗਦਾਨ ਹੀ ਨਹੀਂਗਾ। ਤੁਸੀਂ ਲੋਥਾਂ ਵਰਗੇ ਲੋਕ ਹੋ। ਤੁਸੀਂ ਗਿਣਤੀ ਕਰ ਲਓ ਤੁਹਾਡੇ ਲਈ ਕੌਣ ਖੜਦਾ, ਗਿਣਤੀ ਕਰ ਲਓ ਆਪ। ਤੁਹਾਡੇ ਲਈ ਘਰਦਿਆਂ ਦੇ ਕੋਲੇ ਵੀ ਸਮਾਂ ਨਹੀਂ ਹੋਣਾ ਵੀ ਭਾਈ ਤੁਹਾਡੇ ਲਈ ਅਰਦਾਸ ਕਰੀਏ। ਅਗਲਾ ਕਹਿੰਦਾ ਵੀ ਜਿਹੋ ਜਿਹੀ ਕਰਤੂਤ ਸੀ ਉਹੋ ਜਿਹਾ ਫਲ ਭੋਗ ਲਿਆ, ਤੁਹਾਡੇ ਬਾਰੇ ਇਹ ਗੱਲਾਂ ਚੱਲਣੀਆਂ। ਇਸ ਕਰਕੇ ਖੁਦ ਨੂੰ ਜਵਾਬਦੇਹ ਹੋਈਏ, ਕਿਸੇ ਨੂੰ ਜਵਾਬਦੇਹ ਹੋਣ ਦੀ ਥਾਂ ਤੇ ਕਿਸੇ ਦਾ ਮਜ਼ਾਕ ਨਾ ਉਡਾਈਏ। ਤੇ ਮੇਰੀ ਆਪਦੇ ਭਾਈਚਾਰੇ ਨੂੰ ਵੀ ਬੇਨਤੀ ਆ, ਗੱਲ ਉੱਥੇ ਹੀ ਨਾ ਮੋੜ ਘੋੜ ਕੇ ਲਿਆਈ ਜਾਇਆ ਕਰੀਏ ਆਪਾਂ। ਗੱਲ ਛੋਟੀ ਜਿਹੀ ਸਾਂਝੀ ਕਰਕੇ ਬਾਅਦ ਦੇ ਵਿੱਚ ਉੱਥੇ ਹੀ ਫੇਰ ਆ ਜਾਂਦੇ ਆ, ਐਉਂ ਹੋਇਆ ਸੀ, ਆਹ ਹੋਇਆ ਸੀ। ਸਭ ਨੂੰ ਪਤਾ ਬੀਤੇ ਦਿਨਾਂ ਦੇ ਵਿੱਚ ਕੀ ਹੋਇਆ। ਵਰਤਮਾਨ ਹਾਲਾਤ, ਵਰਤਮਾਨ ਸਥਿਤੀ ਪ੍ਰੈਜ਼ੈਂਟ ਦੇ ਵਿੱਚ ਕੀ ਆ, ਆਪਾਂ ਇਹ ਦੱਸਣੀ ਆ ਤੇ ਡਰਾਉਣਾ ਨਹੀਂ ਲੋਕਾਂ ਨੂੰ। ਪੱਤਰਕਾਰਤਾ ਦਾ ਮਤਲਬ ਇਹ ਨਹੀਂਗਾ ਵੀ ਆਪਾਂ ਕਿਸੇ ਨੂੰ ਪੈਨਿਕ ਕਰਨਾ, ਆਪਾਂ ਕਿਸੇ ਨੂੰ ਡਰਾਉਣਾ, ਕਿਸੇ ਦੇ ਅੰਦਰ ਆਪਾਂ ਹੌਲ ਪੈਦਾ ਕਰਨੇ ਆ। ਆਪਾਂ ਇਹ ਗੱਲ ਦੱਸਣੀ ਆ ਕਿ ਹੁਣ ਠੀਕ ਆ, ਢਹਿੰਦੀ ਕਲਾ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਪੇਸ਼ ਕਰਨਾ ਆਪਦੀ ਪੱਤਰਕਾਰੀ ਦੇ ਰਾਹੀਂ। ਆਪਾਂ ਇਕੱਲੀ ਪੱਤਰਕਾਰੀ ਨਹੀਂ ਕਰਦੇ, ਆਪਾਂ ਨਾਲ ਨਾਲ ਮੋਟੀਵੇਸ਼ਨਲ ਤੌਰ ਦੇ ਉੱਤੇ ਵੀ ਉਸਾਰੂ ਗੱਲਾਂ ਦੇ ਰਾਹੀਂ ਢਹਿੰਦੀ ਕਲਾ ਦੇ ਵਿੱਚ ਗਏ ਹੋਏ ਲੋਕਾਂ ਦੇ ਵਿੱਚ ਵੀ ਇੱਕ ਊਰਜਾ ਭਰਨ ਦਾ ਕੰਮ ਕਰਨਾ। ਆਪਾਂ ਕਿਹੜਾ ਕੋਈ ਨੈਸ਼ਨਲ ਮੀਡੀਆ ਵਾਲੇ ਆ ਵੀ ਜਿੱਥੇ ਇੱਧਰੋਂ ਕੁਛ ਆਇਆ ਤੇ ਆਪਾਂ ਇੱਧਰਲਾ ਗੁੱਗਾ ਗਾਤਾ, ਇੱਧਰੋਂ ਕੁਛ ਆਇਆ ਆਪਾਂ ਇੱਧਰਲਾ ਗਾਤਾ, ਇਹ ਥੋੜ੍ਹੀ ਕਰਨਾ। ਉਹਨਾਂ ਨੂੰ ਤਾਂ ਪੰਜਾਬ ਹੋਰ ਤਰੀਕੇ ਦਾ ਦਿਸਦਾ, ਸਾਨੂੰ ਤਾਂ ਪਤਾ ਵੀ ਸਾਡਾ ਪੰਜਾਬ ਕੀ ਆ, ਸਾਨੂੰ ਤਾਂ ਪਤਾ ਵੀ ਸਿੱਖ ਭਾਈਚਾਰਾ ਕੀ ਆ, ਸਾਨੂੰ ਤਾਂ ਪਤਾ ਵੀ ਸਾਡੇ ਗਾਇਕ ਕੀ ਆ, ਉਹਨਾਂ ਦੀ ਨਜ਼ਰ ਦੇ ਵਿੱਚ ਕੁਝ ਵੀ ਹੋਣ। ਸੋ ਰਾਜਵੀਰ ਜਵੰਦੇ ਦੀ ਚੜ੍ਹਦੀ ਕਲਾ ਦੇ ਲਈ ਕਾਮਨਾ ਕਰਨ ਵਾਲੇ ਸਾਰੇ ਭੈਣਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਰਦਾਸਾਂ ਕਰੋ, ਅਰਦਾਸਾਂ ਦੇ ਵਿੱਚ ਬਹੁਤ ਦਮ ਆ, ਅਰਦਾਸਾਂ ਰੰਗ ਲੈ ਕੇ ਆਉਣ, ਉਹਦੇ ਬਾਰੇ ਕੋਈ ਮਾੜੀ ਖਬਰ ਨਾ ਆਵੇ ਤੇ ਸਾਨੂੰ ਇੱਥੇ ਬੈਠ ਕੇ ਮਾੜੀ ਖਬਰ ਸਾਂਝੀ ਨਾ ਕਰਨੀ ਪਵੇ। ਇਹ ਮੈਂ ਵੀ ਚਾਹੁੰਦਾ, ਮੈਂ ਇਸ ਗੱਲ 'ਚ ਝੂਠਾ ਹੀ ਸਾਬਤ ਹੋ ਜਾਂ, ਜੋ ਆਹ ਬੁਲੇਟਿਨ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ ਵੀ ਮੈਡੀਕਲ ਬੁਲੇਟਿਨ ਕੀ ਆ, ਇਹ ਗੱਲਾਂ ਬਿਲਕੁਲ ਝੂਠੀਆਂ ਸਾਬਤ ਹੋ ਜਾਣ, ਮੈਂ ਵੀ ਇੱਥੇ ਝੂਠਾ ਸਾਬਤ ਹੋ ਜਾਂ, ਮੈਂ ਤਾਂ ਇਹ ਚਾਹੁੰਦਾ। ਪਰ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਜ਼ਿੰਦਾਬਾਦ ਰਵੇ। ਉਹਦੇ ਅਸੀਂ ਰੋਗ ਨੂੰ, ਇਹਦੀ ਸਮੱਸਿਆ ਨੂੰ ਅਸੀਂ ਵੇਚੀਏ ਨਾ। ਗੱਲ ਸਿਰਫ ਇਹ ਆ, ਜਿਹੜੇ ਲੋਕ ਵੇਚ ਰਹੇ ਆ ਵੀ ਉਹ ਐਉਂ ਹੋ ਗਿਆ, ਫਲਾਂ ਹੋ ਗਿਆ, ਕੋਲੋਂ ਬਣਾ ਬਣਾ ਕੇ ਆਪਾਂ ਉਹਦੇ ਨਾਲ ਧੋਖਾ ਕਰ ਰਹੇ ਆ। ਉਸ ਬੇਸੁਰਤ ਪਏ ਬੰਦੇ ਦੇ ਨਾਲ ਵੀ ਅਸੀਂ ਗੱਦਾਰੀ ਕਰ ਰਹੇ ਆ। ਉਹਨੂੰ ਪਤਾ ਹੀ ਨਹੀਂ ਕਿ ਮੇਰੇ ਨਾਂ ਦੇ ਉੱਤੇ ਕੀ ਕੀ ਹੋਈ ਜਾਂਦਾ, ਮੈਂ ਕਿੱਥੇ ਪਿਆ ਉਹਨੂੰ ਇਹ ਵੀ ਨਹੀਂ ਪਤਾ, ਮੇਰੇ ਲਈ ਬਾਹਰ ਕੌਣ ਖੜਾ ਇਹ ਵੀ ਨਹੀਂ ਪਤਾ, ਮੇਰੇ ਲਈ ਅਰਦਾਸਾਂ ਕੌਣ ਕਰ ਰਿਹਾ ਇਹ ਵੀ ਨਹੀਂ ਪਤਾ, ਮੇਰੇ ਨਾਂ ਦੇ ਉੱਤੇ ਕੀ ਕੀ ਗੁੱਲ ਖੜਾਈ ਜਾਂਦੇ ਕਈ ਲੋਕ ਇਹ ਵੀ ਨਹੀਂ ਪਤਾ। ਤੇ ਜਦੋਂ ਉਸ ਵਿਚਾਰੇ ਨੂੰ ਪਤਾ ਕੁਝ ਨਹੀਂਗਾ ਤੇ ਫਿਰ ਆਪਾਂ ਉਹਦੇ ਨਾਂ ਦੀ ਦੁਰਵਰਤੋਂ ਥੋੜ੍ਹੀ ਕਰਨੀ ਆ, ਆਪਾਂ ਉਹਦੇ ਨਾਂ ਦੇ ਉੱਤੇ ਲੋਕਾਂ ਨੂੰ ਹੌਲ ਥੋੜ੍ਹੀ ਪਾਉਣੇ ਆ, ਆਪਾਂ ਉਹਦੇ ਬਾਰੇ ਸੱਚੀ ਤੇ ਸਹੀ ਜਾਣਕਾਰੀ ਦੇਣੀ ਆ। ਮਿਹਰਬਾਨੀ।